ਸੋ ਅੱਗੇ ਵੀ ਦਾਸ ਦੀ ਬੇਨਤੀ ਹੁੰਦੀ ਆ, ਕਿਉਂਕਿ ਆਪਾਂ ਆਏ ਮਹੀਨੇ ਬਾਅਦੋਂ ਬਾਬਾ ਜੀ ਦਾ ਸਤਸੰਗ ਕਰਨਾ ਹੁੰਦਾ, ਕਿਉਂਕਿ ਅਸੀਂ ਇਸ ਤਰ੍ਹਾਂ ਦੇ ਤਾਂ ਹੈ ਨਹੀਂ ਵੀ ਆਏ ਐਤਵਾਰ ਅਸੀਂ ਭਗਤ ਜਨਾਂ ਦੇ ਕੰਮਕਾਰਾਂ ਦੇ ਵਿੱਚ ਆਪਾਂ ਖੇਦ ਪਾਈਏ, ਵੀ ਕੰਮਕਾਰਾਂ ਦੇ ਵਿੱਚ ਰੁਕਾਵਟ ਪਾਈਏ, ਕਿਉਂਕਿ ਆਪਾਂ ਲਾਸਟ ਮਹੀਨੇ ਦੇ ਆਪਾਂ ਬਾਬਾ ਜੀ ਦਾ ਜਨਮ ਦਿਨ, ਆਪਾਂ ਬਾਬਾ ਜੀ ਦਾ ਜੋ ਜੇਠਾ ਐਤਵਾਰ ਹੁੰਦਾ ਉਹ ਮਨਾਉਂਦੇ ਆ। ਤੇ ਜੇਠੇ ਐਤਵਾਰ ਨੂੰ ਇਸੇ ਤਰ੍ਹਾਂ ਹੀ ਸੰਗਤਾਂ ਨੇ ਹੁੰਮ ਹੰਭਾ ਕੇ ਬਾਬਾ ਜੀ ਦੇ ਦਰਬਾਰ ਦੇ ਵਿੱਚ ਪਹੁੰਚਿਆ ਕਰਨਾ ਤੇ ਬਾਬਾ ਜੀ ਦੇ ਦਰਬਾਰ ਦੇ ਵਿੱਚ ਬਾਬਾ ਜੀ ਦੇ ਜੋ ਕਿ ਆਪਾਂ ਭੋਗ ਪ੍ਰਸਾਦ ਬਾਬਾ ਜੀ ਦਾ ਲੈ ਕੇ ਆਉਂਦੇ ਆ, ਤਾਂ ਕਿ ਉਹ ਬਾਬਾ ਜੀ ਦਾ ਭੋਗ ਪ੍ਰਸਾਦ ਧੂਣੇ ਉੱਤੇ ਭੋਗ ਦਾ ਪ੍ਰਸਾਦ ਲੱਗ ਜਾਵੇ ਤੇ ਮਨ ਦੀਆਂ ਮੁਰਾਦਾਂ ਭਗਤ ਜਨਾਂ ਦੀਆਂ ਪੂਰੀਆਂ ਹੋ ਸਕਣ, ਜੋ ਵੀ ਭਗਤ ਜਨਾਂ ਦੇ ਕਾਰਜ ਨੇ ਸਫਲ ਹੋ ਸਕਣ। ਸੋ ਦਾਸ ਦੀ ਬੇਨਤੀ ਆ ਕਿ ਇਸੇ ਤਰ੍ਹਾਂ ਹੀ ਭਾਈ ਜੇਠੇ ਐਤਵਾਰ ਨੂੰ ਸੰਗਤਾਂ ਨੇ ਪਹੁੰਚਿਆ ਕਰਨਾ। ਤੇ ਸਾਡੇ ਹੁਣ ਕੁਲਵਿੰਦਰ।